ਇਸ ਦੇ ਵਿੱਚ ਇੱਕ ਜਿਹੜੀ ਆਪਣੀ ਪਹਿਲਾਂ ਵੀਡੀਓ ਆਈ ਸੀ, ਉਸ ਦੇ ਵਿੱਚ ਦੋ ਤਿੰਨ ਸ਼ਬਦ ਸੀ ਕਿ ਉਹ ਤਿੰਨ ਸ਼ਬਦਾਂ ਦਾ ਆਪਾਂ ਅੱਜ ਦੱਸਾਂਗੇ ਕਿ ਵੀ ਕੀ ਸੀ। ਕਈ ਵਾਰੀ ਸਮਝ ਨਹੀਂ ਆਉਂਦੀ, ਕੋਈ ਉਲਝਣ 'ਚ ਵੜ ਜਾਂਦਾ ਹੈ। ਇਸੇ ਕਾਰਨ ਆਪਾਂ ਫੋਨ ਨੰਬਰ ਦਿੱਤਾ ਸੀਗਾ ਵੀ ਜੇ ਕੋਈ ਦਿੱਕਤ ਆ ਜੇ ਤਾਂ ਪੁੱਛ ਲਿਓ। ਉਹ ਪੁੱਛਣ ਦੀ ਬਜਾਏ ਕੀ ਹੋਇਆ ਵੀ ਕਿਸੇ ਨੇ ਗਲਤ ਕਮੈਂਟ ਕਰਤਾ। ਗਲਤ ਕਮੈਂਟ ਕਰਤਾ, ਪਹਿਲਾਂ ਤਾਂ ਮੈਂ ਉਸ ਵੀਰ ਨੂੰ ਜਿਹਨੇ ਗਲਤ ਕਮੈਂਟ ਕੀਤਾ, ਉਸ ਨੂੰ ਮੈਂ, ਜੇ ਤਾਂ ਮੈਥੋਂ 65 ਕੁ ਸਾਲ ਤੋਂ ਛੋਟਾ ਹੈ, ਫਿਰ ਤਾਂ ਮੈਂ ਛੋਟਾ ਭਰਾ ਕਹਿ ਸਕਦਾ, ਤੇ ਜੇ 65 ਸਾਲ ਤੋਂ ਉੱਪਰ ਹੈ ਤਾਂ ਮੈਂ ਉਹਨੂੰ ਵੱਡਾ ਵੀਰ ਕਹਿ ਸਕਦਾ। ਜੇ 40 ਸਾਲ ਦੀ ਉਮਰ ਹੈ ਤਾਂ ਮੈਂ ਉਹਨੂੰ ਬੇਟਾ ਨਹੀਂ ਕਹਿ ਸਕਦਾ। ਕਿਉਂ ਨਹੀਂ ਕਹਿ ਸਕਦਾ? ਕਿ ਇਹ ਪਤਾ ਨਹੀਂ ਕਿਹੜੀ ਬਿਰਾਦਰੀ ਨਾਲ ਸੰਬੰਧਿਤ ਹੈ ਉਹ। ਮੈਂ ਮੁਸਲਮਾਨ ਬਿਰਾਦਰੀ ਨਾਲ ਸੰਬੰਧਿਤ ਹਾਂ, ਉਹ ਕੀ ਪਤਾ ਕਿਹੜੀ ਬਿਰਾਦਰੀ ਨਾਲ ਸੰਬੰਧਿਤ ਹੈ ਕਿ ਮੈਨੂੰ ਕੱਲ੍ਹ ਨੂੰ ਮੁਸਲਾ ਕਹੇ ਜਾਂ ਕਿ ਤੂੰ ਮੇਰਾ ਪਿਓ ਬਣਦਾ ਜੇ ਮੈਨੂੰ ਬੇਟਾ ਕਹਿਤਾ। ਇਸ ਕਾਰਨ ਮੈਂ ਦੇਖ ਲਿਆ ਕਿ ਉਹ ਅੰਦਰੋਂ ਬਾਹਲਾ ਨਹੀਂ ਹੈ ਕੁਛ ਉਹਦੇ, ਕਿ ਜਿਹਨੇ ਗਲਤ ਕਮੈਂਟ ਕੀਤਾ ਹੈ, ਇਸ ਕਾਰਨ ਮੈਂ ਬੇਟਾ ਨਹੀਂ ਕਹਿੰਦਾ। ਇੰਨੀ ਕੁ ਤਾਂ ਬੇਨਤੀ ਮੈਂ ਉਸ ਮੇਰੇ ਭਰਾ ਨੂੰ ਕਰਦਾ ਸੀ ਵੀ ਜਿਹਨੇ ਗਲਤ ਕਮੈਂਟ ਕੀਤਾ ਹੈ, ਤੇ ਇਹਦੇ 'ਚ ਸੌਰੀ ਹੁੰਦੀ ਆ ਬਸ, ਹੋਰ ਕੁਛ ਨਹੀਂ ਹੁੰਦਾ, ਤਾਂ ਮੈਨੂੰ ਹੌਸਲਾ ਹੋ ਜਾਏ ਜੇ ਮੈਨੂੰ ਸੌਰੀ ਆ ਜੇ ਕਿ ਵੀ ਠੀਕ ਹੈ। ਹੁਣ ਉਸ ਵੀਡੀਓ ਦੇ ਵਿੱਚ ਆਪਣੇ 'ਚ ਕਈ ਗੱਲਾਂ ਦੱਸੀਆਂ ਸੀ ਵੀ ਆਹ ਸਾਡੀ ਪੰਜਾਬੀ ਬੋਲੀ ਨਹੀਂ ਹੈ ਜਾਂ ਸਾਡਾ ਪੰਜਾਬੀ ਸ਼ਬਦ ਨਹੀਂ ਹੈ। ਤੇ ਉਹਦੇ ਵਿੱਚ ਇੱਕ ਥਾਂ ਆਪਾਂ ਕਿਹਾ ਸੀਗਾ ਵੀ ਲਟੈਣ ਜੰਡੀ ਦੀ ਤੇ ਗਾਂ ਮੰਡੀ ਦੀ, ਧੀ ਰੰਡੀ ਦੀ, ਤਿੰਨ ਬੇਕਾਰ। ਬੇਕਾਰ ਦਾ ਆਪਾਂ ਵੇਰਵਾ ਨਹੀਂ ਦਿੱਤਾ ਕਿ ਆਪਾਂ ਇਕੱਲਾ ਇੱਥੇ ਕਹਿ ਕੇ ਛੱਡਤਾ ਸੀ। ਅੱਜ ਇਸ ਦਾ ਆਪਾਂ ਸਪਸ਼ਟ ਕਰਦੇ ਹਾਂ ਕਿ ਵੀ ਜੋ ਕਹਿੰਦੇ ਆ ਲਟੈਣ ਜੰਡੀ ਦੀ, ਹੋ ਸਕਦਾ ਕਿਸੇ ਨੂੰ ਨਾ ਪਤਾ ਵੀ ਲਟੈਣ ਕਾਹ ਨੂੰ ਕਹਿੰਦੇ ਆ। ਸਾਡੇ ਪੁਰਾਣੇ ਬਜ਼ੁਰਗ ਸੁਹਾਤਾਂ ਪਾਉਂਦੇ ਜਾਂ ਦਰਵਾਜ਼ੇ ਪਾਉਂਦੇ, ਉਸ ਦੇ ਵਿਚਾਲੇ ਇੱਕ ਲਟੈਣ ਚੜ੍ਹਾਉਂਦੇ ਮੋਟੀ, ਇੱਧਰੋਂ ਵੀ ਆ ਜਾਂਦਾ ਕਾਠ ਸਤੀਰ ਬੱਲਾ, ਇੱਧਰੋਂ ਵੀ ਆ ਜਾਂਦਾ, ਉਹਨੂੰ ਅਸੀਂ ਕਹਿੰਦੇ ਸੀ ਲਟੈਣ। ਜਿਹੜੀ ਉਹ ਲਟੈਣ ਜੰਡੀ ਦੀ ਚੜ੍ਹਾ ਲੈਂਦੇ ਸੀ, ਉਹ ਇਹੋ ਜਿਹੀ ਚੀਜ਼ ਸੀ ਕਿ ਜੰਡੀ ਦੀ ਲਟੈਣ ਨਾ ਟੁੱਟੇ ਤਾਂ 12 ਦਿਨਾਂ ਦੀ ਝੜੀ ਲੱਗ ਜੇ ਨਾ ਟੁੱਟੇ।
ਅੱਛਾ ਜੀ।
ਕਿੰਨੀ ਮੀਂਹ ਪਈ ਜਾਵੇ। ਇੱਕ ਤਾਂ ਮਕਾਨ ਚੌਂਦਾ ਹੁੰਦਾ ਹੈ, ਇੱਕ ਥਿੰਮਕ ਹੁੰਦੀ ਹੈ। ਥਿੰਮਕ ਤਾਂ ਹੁੰਦੀ ਹੈ, ਸਾਰਾ ਤਿਰਪ ਤਿਰਪ ਕਰਨ ਲੱਗ ਜਾਂਦਾ ਹੈ। ਉੱਤੋਂ ਛੱਤ ਭਿੱਜ ਗਈ, ਮਿੱਟੀ ਗਾਰਾ ਭਿੱਜ ਗਿਆ ਮੀਂਹ ਨਾਲ, ਤੇ ਸਾਰਾ ਤਿਰਪ ਚੌਣ ਲੱਗ ਗਿਆ, ਉਹ ਹੁੰਦੀ ਥਿੰਮਕ। ਤੇ ਜਿਹਨੂੰ ਅਸੀਂ ਕਹਿੰਦੇ ਚੌਂਦਾ, ਉਹ ਚੌਂਦਾ ਹੁੰਦਾ ਜਾਂ ਕੋਈ ਚਿੜੀ ਦਾ ਆਲ੍ਹਣਾ ਜਾਂ ਕੋਈ ਚੂਹੇ ਦੀ ਖੱਡ, ਉੱਤੋਂ ਪਾਣੀ ਪੈ ਗਿਆ, ਉਹ ਹੁੰਦਾ ਇੱਕ ਜਗ੍ਹਾ ਤੋਂ ਜਾਂ ਕਿਸੇ ਕੰਧ ਨਾਲ ਚੌਂਦਾ, ਉਹ ਹੁੰਦਾ ਚੌਂਦਾ। ਤੇ ਇਹ ਹੁੰਦੀ ਥਿੰਮਕ, ਵੀ ਥਿੰਮਕ ਲੱਗ ਜੇ ਸੁਹਾਤ ਨੂੰ, ਸਾਰੇ ਭਿੱਜ ਜੇ, ਨਾ ਟੁੱਟੇ ਲਟੈਣ ਜੰਡੀ ਦੀ ਤਾਂ ਨਾ ਟੁੱਟੇ, ਜੇ ਟੁੱਟੇ ਤਾਂ ਬਿਨਾਂ ਮੀਂਹ ਤੋਂ ਸੁੱਕੇ ਅੰਬਰ ਟੁੱਟੇ।
ਯਾਨੀ ਭਰੋਸਾ ਨਹੀਂ।
ਭਰੋਸਾ ਨਹੀਂ। ਉੱਥੇ ਕਿਹਾ ਗਿਆ ਬੇਕਾਰ ਲਟੈਣ ਜੰਡੀ ਦੀ। ਹੁਣ ਦੂਜਾ ਸ਼ਬਦ ਸੀ ਆਪਣਾ ਗਾਂ ਮੰਡੀ ਦੀ।
ਮੰਡੀ ਦੀ ਗਾਂ ਨੂੰ, ਅੱਗੇ ਦੇਸੀ ਗਾਈਆਂ ਸਾਡੀਆਂ ਮੰਡੀ ਤੇ ਵਿਕਦੀਆਂ ਤੇ ਸਾਡੇ ਬੁੱਢੇ ਬਜ਼ੁਰਗ ਲਿਜਾਂਦੇ ਨਾ ਗਾਈਆਂ, ਜੇ ਕੋਈ ਕੱਬੀ ਗਾਂ ਹੁੰਦੀ, ਉਹਨੂੰ ਸੁੱਖਾ ਦੇ ਦਿੰਦੇ।
ਅੱਛਾ ਜੀ।
ਸੁੱਖਾ ਬਾਲ ਕੇ ਉਹਦੀ ਪਿੰਨੀ ਬਣਾ ਕੇ ਇੱਕ ਉਹਨੂੰ ਦੇ ਦਿੰਦੇ ਕਿ ਇਹ ਗੂੰਗੀ ਕੰਬਲੀ ਜਿਹੀ ਹੋ ਜੇ, ਮੰਡੀ ਤੇ ਬੋਲੇ ਨਾ ਕੁਛ, ਖੜ੍ਹੀ ਰਹੇ। ਹੁਣ ਮੰਡੀ ਤੇ ਗਾਂ ਲਈ ਤੇ ਉਹ ਅਗਲਾ ਸੁੱਖਾ ਦੇ ਕੇ ਲਿਆਇਆ, ਉੱਥੇ ਉਹ ਖੜ੍ਹ ਗਈ ਸੀ ਚੋ ਲਈ, ਤੇ ਜਦੋਂ ਘਰੇ ਆ ਕੇ ਉਹਦਾ ਨਸ਼ਾ ਉਤਰ ਗਿਆ ਤਾਂ ਹੋ ਸਕਦਾ ਇਕੱਲੇ ਉਹ ਦਲੱਤੇ ਹੀ ਮਾਰੇ ਤੇ ਦੁੱਧ ਨਾ ਦੇਵੇ। ਇਹ ਬੇਕਾਰ ਗਾਂ ਮੰਡੀ ਦੀ। ਹੁਣ ਸ਼ਬਦ ਆ ਗਿਆ ਤੀਜਾ ਕਿ ਤੀਜਾ ਵੀ ਧੀ ਰੰਡੀ ਦੀ।
ਜਿਹਦਾ ਰੌਲਾ ਸੀ ਮੇਨ।
ਰੰਡੀ ਹੋਰ ਚੀਜ਼ ਹੈ, ਵਿਧਵਾ ਹੋਰ ਚੀਜ਼ ਹੈ। ਜਿਹੜੀਆਂ ਸਾਡੀਆਂ ਭੈਣਾਂ, ਮਾਵਾਂ, ਧੀਆਂ ਪਤੀ ਮਰੇ ਤੋਂ ਬਾਅਦ ਆਪਦੇ ਘਰੇ ਕੰਮ ਕਰਦੀਆਂ, ਆਪਦੇ ਬੱਚਿਆਂ ਨੂੰ ਪਾਲਦੀਆਂ ਨੇਗੀਆਂ, ਚਾਹੇ ਕਿਸੇ ਦਾ ਗਾਰਾ ਮਿੱਟੀ ਲਾਉਂਦੀਆਂ, ਚਾਹੇ ਕਿਸੇ ਦੇ ਕੋਈ ਦਿਹਾੜੀ ਲੇਬਰ ਕਰਕੇ, ਕੋਈ ਝਾੜੂ ਪੋਚਾ ਲਾ ਕੇ ਪੈਸੇ ਲਿਆਉਂਦੀਆਂ, ਕਮਾਉਂਦੀਆਂ, ਬੱਚੇ ਪਾਲਦੀਆਂ, ਉਹਨੂੰ ਅਸੀਂ ਰੰਡੀ ਸ਼ਬਦ ਨਹੀਂ ਦੇ ਸਕਦੇ। ਉਸ ਨੂੰ ਅਸੀਂ ਵਿਧਵਾ ਕਹਿ ਸਕਦੇ ਹਾਂ। ਰੰਡੀ ਸ਼ਬਦ ਅਸੀਂ ਕਿਹਨੂੰ ਦੇ ਸਕਦੇ ਹਾਂ ਕਿ ਸ਼ਹਿਰਾਂ ਦੇ ਵਿੱਚ ਰੰਡੀ ਬਾਜ਼ਾਰ ਵੀ ਬਣਿਆ ਤੇ ਜਿਹੜੀ ਔਰਤ ਉੱਥੇ ਰਹਿੰਦੀ ਹੈ, ਪਤੀ ਭਾਵੇਂ ਉਹਦੇ ਜਿਉਂਦਾ, ਉੱਥੇ ਰਹਿੰਦੀ ਹੈ, ਉਹ ਧੰਦਾ ਕਰਦੀ ਹੈ ਵੇਸ਼ਵਾ ਦਾ, ਉਸ ਨੂੰ ਅਸੀਂ ਕਹਿ ਸਕਦੇ ਹਾਂ ਰੰਡੀ। ਉਹ ਉੱਥੇ ਰਹਿੰਦੀ ਹੋਈ ਉਸ ਔਰਤ ਨੇ ਬੇਟੀ ਜੰਮੀ ਹੋਈ ਜੇ ਹੋਈ ਜਿਹੜੀ, ਉਹਦੇ ਨਾਲ ਸ਼ਾਦੀ ਕਰਾ ਕੇ ਦੇਖੋ ਕਿ ਕੀ ਨਿਬੜਦਾ। ਉਹਨੂੰ ਅਸੀਂ ਕਹਿੰਦੇ ਧੀ ਰੰਡੀ ਦੀ। ਇਹ ਤਾਂ ਆਪਣਾ ਸੀਗਾ ਪਿਛਲੀ ਵੀਡੀਓ ਦਾ। ਹੁਣ ਆਪਣਾ
ਬਾਕੀ ਬਾਪੂ, ਉਹ ਗੱਲ ਵੀ ਸੁਣਾ ਜਿਹੜੀ ਉਹ ਕਹਿੰਦੇ ਹੁੰਦੇ ਨੇ ਵੀ ਦੁਨੀਆ ਤੋਂ ਪਾਰ ਨਹੀਂ ਜਾਇਆ ਜਾਂਦਾ, ਕਹਿੰਦਾ ਘੋੜੇ ਤੇ ਬੈਠਾ ਜਾਂਦਾ ਹੋਵੇ ਜੇ।
ਉਹਦੇ ਬਾਰੇ ਹੈਂ?
ਅਫਸਰ ਵਾਲੀ।
ਉਹ ਕਿਤੇ ਫੇਰ ਸਹੀ। ਅੱਜ ਜਿਹੜੀ ਹੁਣ ਮੈਂ ਸੋਚੀ ਬੈਠਾ, ਅੱਜ ਆਪਾਂ ਉਹ ਕਰਦੇ ਹਾਂ। ਹੁਣ ਆਪਾਂ ਐਵੇਂ ਜਿਵੇਂ ਅੱਜ ਜਿਹੜੀ ਗੱਲ ਕਰਾਂਗੇ, ਅੱਜ ਆਪਾਂ ਗੱਲ ਕਰਾਂਗੇ, ਆਮ ਲੋਕ ਕਹਿੰਦੇ ਆ ਕਾਮਾਂ ਦੀ ਪੰਚਾਇਤ। ਹੋ ਸਕਦਾ ਕੁਛ ਲੋਕਾਂ ਨੂੰ ਨਾ ਪਤਾ ਵੀ ਕਾਮਾਂ ਦੀ ਪੰਚਾਇਤ ਕਦੋਂ ਕਿਹਾ ਸੀ, ਕਿੱਥੇ ਕਿਹਾ ਸੀ, ਕਿਹਨੇ ਕਿਹਾ ਸੀ, ਕਿਉਂ ਕਿਹਾ ਸੀ। ਹੁਣ ਅਸੀਂ ਆਮ ਹੀ ਕਹਿੰਦੇ ਕਾਮਾਂ ਦੀ ਪੰਚਾਇਤ, ਕਹੇ ਤਾਂ ਸਾਨੂੰ ਪਤਾ ਕੋਈ ਨਹੀਂ। ਕਾਮਾਂ ਦੀ ਪੰਚਾਇਤ ਕਿਹਾ ਸੀ ਆਪਣੇ ਪੰਜਾਬ ਸੂਬੇ ਦਾ ਕੁਛ ਥੋੜ੍ਹਾ ਜਿਹਾ ਐਂ ਵੀ ਲੋਕ ਚਤਰ ਚਲਾਕ ਜਿਹੇ ਵੀ ਬਾਹਲੇ ਇੱਥੇ, ਹੁਸ਼ਿਆਰੀ ਕਰਨ ਵਾਲੇ ਲੋਕ ਹੈ। ਇੱਕ ਹੰਸ ਤੇ ਇੱਕ ਹੰਸਣੀ, ਜੋੜਾ ਸੀ ਉਹਨਾਂ ਦਾ। ਉਹ ਕਿਤੇ ਬਿਹਾਰ, ਬੰਗਾਲ, ਹਿਮਾਚਲ, ਤ੍ਰਿਪੁਰਾ ਬਾਰੇ ਰਹਿੰਦੇ ਸੀ। ਤੇ ਇੱਕ ਦਿਨ ਉਹ ਹੰਸਣੀ ਕਹਿਣ ਲੱਗੀ ਹੰਸ ਨੂੰ, ਕਹਿੰਦੀ ਵੀ ਹੰਸਾ, ਮੈਨੂੰ ਪੰਜਾਬ ਦਿਖਾ ਕੇ ਲਿਆ ਕਿਹਾ ਜਾ। ਉਹ ਕਹਿੰਦਾ, ਪੰਜਾਬ ਤਾਂ ਮੈਂ ਤੈਨੂੰ ਦਿਖਾ ਲੈਣਾ, ਪਰ ਲੋਕ ਉੱਥੇ ਬੇਈਮਾਨ ਜੇ, ਕੋਈ ਪੰਗਾ ਨਾ ਪੈ ਜੇ, ਕੀ ਲੈਣਾ ਪੰਜਾਬ ਤੋਂ? ਕਹਿੰਦੀ, ਲੈ ਪੰਗਾ ਕੀ ਪਊ, ਆਪਾਂ ਤਾਂ ਉੱਡੇ ਜਾਣਾ, ਉੱਡੇ ਆਉਣਾ, ਕਿਸੇ ਕੋਲ ਖੜ੍ਹਨਾ ਨਹੀਂ ਬੈਠਣਾ, ਆਪਾਂ ਨੂੰ ਕੀ ਪੰਗਾ ਪੈ ਜਾਊ?
ਠੀਕ ਹੈ ਜੀ।
ਉਹ ਕਹਿੰਦਾ, ਤੇਰੀ ਮਰਜ਼ੀ ਆ, ਪਰ ਮੈਂ ਕਹਿੰਦਾ ਸੀ ਨਾ ਜਾਂਦੇ। ਕਹਿੰਦੀ, ਨਹੀਂ ਜੀ, ਦਿਖਾ ਕੇ ਤੇ ਲਿਆ, ਪੰਜਾਬ ਤਾਂ ਦਿਖਾ ਕੇ ਲਿਆ। ਉੱਧਰ ਜੀ ਉੱਡਦੇ ਹੋਏ, ਇੱਧਰ ਅੰਮ੍ਰਿਤਸਰ ਬੰਨੇ ਦੀ ਹੁੰਦੇ ਹੋਏ, ਫਰੀਦਕੋਟ ਵਗੈਰਾ ਹੁੰਦੇ ਹੋਏ, ਬਠਿੰਡੇ ਵਿੱਚ ਦੀ ਹੁੰਦੇ ਹੋਏ, ਮੁਕਾ ਕਰਦੇ ਗੱਲ ਵੀ ਸਾਡੇ ਮੌੜ ਬਲਾਕ 'ਚ ਤੇ ਸਾਡੇ ਕੁੱਤੀ ਵਾਲਾ ਕਲਾਂ 'ਚ ਹੀ ਆ ਗਏ।
ਠੀਕ ਹੈ, ਠੀਕ ਹੈ।
ਕੁੱਤੀ ਵਾਲਾ ਕਲਾਂ 'ਚ ਸਾਡੇ ਇੱਕ ਪਿੱਪਲਾਂ ਟੋਬਾ ਮਸ਼ਹੂਰ ਹੈ।
ਉਹ ਟੋਭੇ ਦੇ ਉੱਤੇ ਆ ਕੇ ਉਹ ਜਾਨਵਰ ਬਹਿ ਗਏ ਤੇ ਸ਼ਾਮ ਹੋ ਗਈ, ਦਿਨ ਛਿਪ ਗਿਆ। ਉੱਥੇ ਬਹਿ ਕੇ ਤੇ ਉਹ ਹੰਸ ਕਹਿਣ ਲੱਗਿਆ, ਹੰਸ ਨੂੰ ਕਹਿੰਦਾ, ਲੈ ਹੁਣ ਪੰਜਾਬ ਆਪਾਂ ਅੱਧਾ ਦੇਖ ਲਿਆ, ਇਹ ਜੀ ਗਾਹਾਂ ਹੁਣ ਪਿੱਛੇ ਮੁੜਾਂਗੇ, ਇੱਧਰ ਨੂੰ ਕੀ ਕਰਨਾ, ਗਰਮੀ ਦਾ ਮਹੀਨਾ, ਤੜਕੇ ਸਦੇਹਾਂ ਚੱਲਾਂਗੇ, ਇਹ ਆਪਾਂ ਸਦੇਹਾਂ ਸਦੇਹਾਂ ਬਾਟ ਨਿਬੇੜਾਂਗੇ।
ਠੀਕ ਹੈ ਜੀ।
ਉਹਨਾਂ ਦੀ ਰਾਏ ਪਾਸ ਹੋ ਗਈ ਵੀ ਆਪਾਂ ਚੱਲਾਂਗੇ 3, 3:30 ਵਜੇ ਉੱਡਾਂਗੇ। ਉੱਥੇ ਕਾਂ ਰਹਿੰਦਾ ਸੀ ਉਹ ਪਿੱਪਲ ਤੇ। ਕਾਂ ਨੇ ਆਖਿਆ ਵੀ ਇਹ ਉੱਡਣਗੇ 2:30, 3 ਵਜੇ ਤੇ ਆਪਾਂ 2 ਵਜੇ ਰੌਲਾ ਪਾ ਕੇ ਕਾਂ ਬੁਲਾਈਏ।
ਅੱਛਾ ਜੀ।
ਤੇ ਜੇ ਹੋਈਏ ਤਾਂ ਇਹ ਤੋਂ ਆਪਾਂ ਹੰਸ ਨਹੀਂ ਖੋਹੀਏ। ਹੁਣ ਕਾਂ ਨੇ 2 ਵਜੇ ਕਾਂ ਕਾਂ ਕੀਤੀ, 5 ਕਿਧਰੋਂ, 7 ਕਿਧਰੋਂ, 10 ਕਿਧਰੋਂ, 200-250 ਕਾਂ ਇਕੱਠਾ ਹੋ ਗਿਆ। ਤਾਂ ਉਹ ਕਾਂ ਨੂੰ ਕਹਿਣ ਲੱਗੇ, ਓਏ ਕਾਵਾਂ, ਤੂੰ ਕਿਉਂ ਰੌਲਾ ਪਾਇਆ ਅੱਧੀ ਰਾਤ ਨੂੰ, ਕੀ ਗੱਲ ਹੈ? ਕਹਿੰਦਾ, ਰੌਲਾ ਨਾ ਪਾਵਾਂ, ਹੋਰ ਕੀ ਕਰਾਂ? ਆਹ ਹੰਸ ਲੈ, ਮੇਰੀ ਹੰਸਣੀ ਲੈ ਜਾਂਦਾ। ਤੁਹਾਨੂੰ ਪਤਾ ਕਿੱਦਾਂ ਦੀ ਮੇਰੇ ਕੋਲ ਰਹਿੰਦੀ ਹੈ, ਹੰਸਣੀ ਮੇਰੀ ਹੈ, ਇਹ ਲੈ ਜਾਂਦਾ ਖੋਹ ਕੇ। ਹੁਣ ਕਾਂ ਕਹਿਣ ਲੱਗੇ, ਕਿਉਂ ਓਏ ਹੰਸਾ, ਤੂੰ ਹੰਸਣੀ ਖੋਹਣਾ ਸਾਡੇ ਕਾਂ ਦੀ? ਹੁਣ ਹੰਸ ਕਹਿੰਦਾ, ਮੇਰੀ ਐ, ਅਸੀਂ ਤਾਂ ਇਕੱਠੇ ਆਏ ਆਂ ਕੱਲ੍ਹ, ਲੈ ਤੇਰੀ ਐ, ਇਹਨੂੰ ਕਿੰਨਾ ਚਿਰ ਹੋ ਗਿਆ ਇੱਥੇ, ਕਿੰਨੇ ਸਾਲ ਹੋ ਗਏ ਰਹਿੰਦੀ ਨੂੰ, ਤੂੰ ਅੱਜ ਹੀ ਆ ਕੇ ਮੇਰੀ ਬਣਾ ਲਈ। ਫੜਾ ਹੰਸਣੀ ਉਰੇ। ਫੜ ਕੇ ਹੰਸਣੀ ਕਾਂ ਨੂੰ ਦੇਤੀ। ਹੁਣ ਹੰਸਣੀ ਰੋਣ ਲੱਗ ਗਈ, ਵਿਛੋੜਾ ਪੈ ਗਿਆ। ਗੱਲ ਤਾਂ ਠੀਕ ਸੀ, ਜੇ ਨਾ ਆਉਂਦੇ ਕੀ ਗੱਡਾ ਖੜ੍ਹਾ ਸੀ, ਪੰਗਾ ਲੈ ਲਿਆ।
ਠੀਕ ਹੈ।
ਹੰਸ ਰੋਣ ਲੱਗ ਗਿਆ, ਇਹ ਬੜਾ ਸਿਆਪਾ ਹੋਇਆ, ਹੁਣ ਕੀ ਕਰੀਏ? ਜਿਹੜੇ ਕਾਂ ਨੂੰ ਹੰਸਣੀ ਮਿਲੀ ਸੀ, ਉਹ ਵੀ ਰੋਣ ਲੱਗ ਗਿਆ। ਜਦੋਂ ਉਹ ਰੋਣ ਲੱਗ ਗਿਆ ਤਾਂ ਉਹ ਦੂਜੇ ਫਿਰ ਕਾਂ ਪੁੱਛਦੇ ਨੇ ਵੀ ਆਪਾਂ ਕਰਿਆ ਤਾਂ ਇਹਦੇ ਹੱਕ ਦਾ ਨਾ ਫੈਸਲਾ, ਇਹਦੇ ਕੋਲੇ ਕਿੱਥੇ ਸੀ ਹੰਸਣੀ? ਸੀ ਤਾਂ ਹੰਸ ਦੀ, ਹੁਣ ਆਪਾਂ ਇਹਨੂੰ ਦਵਾਤੀ। ਵੀ ਇਹ ਤਾਂ ਰੋਂਦੇ ਸਾਡਾ ਵਿਛੋੜਾ ਪੈ ਗਿਆ ਦੋਨੇ, ਇਹ ਕਿਉਂ ਰੋਂਦਾ, ਇਹਨੂੰ ਪੁੱਛੋ ਯਾਰ।
ਅੱਛਾ ਜੀ।
ਉਹਨੂੰ ਬੁਲਾ ਕੇ ਪੁੱਛਿਆ, ਕਾਵਾਂ ਉਰੇ ਆ ਓਏ। ਹਾਂ। ਤੈਨੂੰ ਪਤਾ ਵੀ ਤੇਰਾ ਪੱਖ ਕਰਿਆ ਨਾ? ਕਹਿੰਦਾ, ਹਾਂ ਪਤਾ ਹੈ। ਹੰਸਣੀ ਤੇਰੀ ਤਾਂ ਨਹੀਂ? ਕਹਿੰਦਾ, ਨਾ। ਹੰਸ ਦੀ ਹੈ? ਕਹਿੰਦਾ, ਹਾਂ। ਫਿਰ ਤੈਨੂੰ ਦਵਾਤੀ, ਇਹ ਤਾਂ ਹੁਣ ਰੋਂਦੇ ਵਿਛੋੜਾ ਪੈ ਗਿਆ, ਤੇ ਤੂੰ ਕਿਉਂ ਰੋਨਾ? ਉਹ ਕਹਿੰਦਾ, ਮੈਂ ਤਾਂ ਤਾਂ ਰੋਨਾ ਵੀ ਜਿੱਦੇ ਆਹ ਪੰਚਾਇਤ ਮਰ ਗਈ, ਇਹੋ ਜਿਹੇ ਫੈਸਲੇ ਕੌਣ ਕਰੂ ਆਪਦੇ?
ਠੀਕ ਹੈ।
ਇੱਕ ਕਾਂ ਵਿੱਚੋਂ ਮੇਰੇ ਵਰਗਾ ਬੋਲਿਆ, ਕਹਿੰਦਾ, ਸਾਡੇ ਬੱਚੇ। ਕਹਿੰਦਾ, ਹਜੇ ਬੱਚੇ ਭਾਲਦੇ ਹੋ? ਇਹੋ ਜਿਹੇ ਫੈਸਲੇ ਕਰਕੇ ਹਜੇ ਬੱਚੇ ਭਾਲਦੇ ਹੋ ਵੀ ਬੱਚੇ ਹੋਣਗੇ। ਉੱਥੋਂ ਕਿਹਾ ਜੀ ਕਾਵਾਂ ਦੀ ਪੰਚਾਇਤ ਕਾਂ ਦਾ ਪੱਖ ਕਰਦੀ ਹੈ ਤੇ ਹੰਸਣੀ ਹੰਸ ਦੀ ਖੋਹ ਕੇ ਕਾਂ ਨੂੰ ਦੇਤੀ। ਉੱਥੇ ਕਿਹਾ ਸੀ ਕਾਵਾਂ ਦੀ ਪੰਚਾਇਤ, ਪਰ ਉਹ ਕਾਂ ਕਹਿੰਦਾ, ਹੰਸਾ ਆ ਜਾ ਭਰਾਵਾ, ਲੈ ਜਾ ਆਪਦੀ ਹੰਸਣੀ, ਮੈਂ ਤਾਂ ਸਾਡੀ ਪੰਚਾਇਤ ਦਾ ਨਿਆਂ ਦੇਖਣਾ ਸੀ ਕੀ ਕਰਦੀ ਹੈ।
ਠੀਕ ਹੈ।
ਇੱਥੇ ਕਹਿੰਦੇ ਕਾਵਾਂ ਦੀ ਪੰਚਾਇਤ। ਊਂ ਹਰੇਕ ਨੂੰ ਕਹਿ ਕੇ ਤੁਰ ਜਾ, ਸਾਨੂੰ ਪਤਾ ਨਹੀਂ ਕਾਵਾਂ ਦੀ ਪੰਚਾਇਤ ਕਦੋਂ ਕਿਹਾ ਸੀ, ਕਿਹਨੇ ਕਿਹਾ ਸੀ, ਕਿੱਥੇ ਕਿਹਾ ਸੀ, ਕਾਹਤੋਂ ਹੋਈ ਸੀ। ਇਹ ਤਾਂ ਆਪਣੀ ਇੰਨੀ ਸੀ।
ਠੀਕ ਹੈ।
ਸਾਡੇ ਕੁੱਤੀਵਾਲ ਕਲਾਂ ਦੇ ਵਿੱਚ ਭਾਈ ਅੱਖਾਂ ਤੋਂ ਮਨਾਖਾ ਤੇ ਕਰਤਾਰ ਸਿੰਘ ਉਹਦਾ ਨਾਂ ਸੀ, ਉਹਨੂੰ ਸੂਰਮਾ ਕਹਿ ਦਿੰਦੇ ਸੀ।
ਅੱਛਾ ਜੀ।
ਸਾਡੇ ਗੁਆਂਢ ਦੇ ਵਿੱਚ ਰਹਿੰਦਾ ਸੀ ਤੇ ਸਾਡੇ ਬਾਪੂ ਜੀ ਹੋਰਾਂ ਨਾਲ ਬੜੀ ਉਹਦੀ ਲਿਹਾਜ਼ ਸੀ।
ਮਿਸਤਰੀ ਪਰਿਵਾਰ।
ਮਿਸਤਰੀ ਪਰਿਵਾਰ ਸੀ ਉਹ, ਅਸੀਂ ਮੁਸਲਮਾਨ ਸੀ, ਸਾਡਾ ਗੁਆਂਢੀ ਸੀ ਤੇ ਬਹੁਤ ਵਧੀਆ ਉਹਨਾਂ ਦਾ ਪ੍ਰੇਮ ਸੀ। ਉਹ ਇੱਕ ਅੱਖਾਂ ਤੋਂ ਜ਼ਰੂਰ ਅੰਨ੍ਹਾ ਸੀ, ਪਰ ਅਕਲ ਦਾ ਅੰਨ੍ਹਾ ਨਹੀਂ ਸੀ।
ਅੱਛਾ ਜੀ।
ਸੋਚ ਦਾ ਅੰਨ੍ਹਾ ਨਹੀਂ ਸੀ।
ਛੋਲਿਆਂ ਦੇ ਵਿੱਚ ਉਹ ਪਿਆਜੀ ਕੱਢਦਾ ਉਹ ਦਾਤੀ ਨਾਲ।
ਅੱਛਾ ਜੀ।
ਕੱਲੀ ਪਿਆਜੀ ਕੱਢਦਾ ਤੇ ਛੋਲਿਆਂ ਦੇ ਬੂਝੇ ਨਹੀਂ ਵੱਢਦਾ ਸੀ। ਆਪਦੇ ਖੇਤ ਜਾ ਕੇ ਖੜਦਾ ਤੇ ਦੂਜੇ ਦੇ ਖੇਤ ਨਹੀਂ ਖੜਦਾ ਸੀ।
ਅੱਛਾ ਜੀ।
ਕਈ ਵਾਰੀ ਇਹੋ ਜਿਹਾ ਵੀ ਹੋਇਆ ਵੀ ਇੱਕ ਗੁਆਂਢੀ ਦੇ ਨਾਲ ਹਾੜੀ ਸੀ ਤੇ ਉਹਨੇ ਦੇਖਿਆ ਵੀ ਆਹ ਔਰਾ ਉਹਦਾ ਤੇ ਆਹ ਮੇਰਾ, ਉਹ ਵੱਢਣ ਲੱਗ ਗਿਆ। ਤਾਂ ਦੂਜਾ ਗੁਆਂਢੀ ਆਪਦੇ ਪੁੱਤਰਾਂ ਨੂੰ ਕਹਿਣ ਲੱਗਾ, ਕਹਿੰਦਾ, ਮੈਂ ਦਿਖਾਵਾਂ ਝੱਟ ਤੁਹਾਨੂੰ ਸੂਰਮੇ ਦੇ?
ਅੱਛਾ ਜੀ।
ਆਖੇ, ਦਿਖਾ ਬਾਪੂ, ਤੂੰ ਝੱਟ ਕੇ ਦਿਖਾਏਂਗਾ। ਉਹ ਕਹਿੰਦਾ, ਓ ਸੂਰਮਿਆ, ਆ ਮੇਰਾ ਔਰਾ ਵੱਢ ਲਿਆ। ਕਹਿੰਦਾ, ਕਿਹੜਾ ਕੰਜਰ ਕਹਿੰਦਾ ਤੇਰਾ ਔਰਾ ਵੱਢ ਲਿਆ? ਆਹ ਤੇਰਾ ਮੇਰਾ, ਆਹ ਤੇਰਾ ਤਾਂ ਖੜਾ ਹੈ। ਜਿਵੇਂ ਬੰਦੇ ਨੂੰ ਦੀਂਹਦਾ ਹੁੰਦਾ ਹੈ, ਇਹੋ ਜਿਹੇ ਜਵਾਬ ਦਿੰਦਾ ਉਹ। ਇਹ ਸ਼ਰਾਬ ਕੱਢਦਾ, ਸ਼ਰਾਬ ਕੱਢਦਾ, ਬੋਤਲ ਉੱਬਲ ਕੇ ਪੈ ਜਾਂਦੀ ਨਾ, ਜ਼ਿਆਦੇ ਅੱਗ ਨਾਲ ਉੱਬਲ ਕੇ ਬੋਤਲ 'ਚ ਪੈ ਜਾਂਦੀ, ਉਹ ਠੁੱਲ ਮਾਰ ਕਹਿੰਦਾ, ਇਹ ਤਾਂ ਉੱਬਲ ਕੇ ਪੈ ਗਈ, ਤੋੜੋ ਇਹਨੂੰ ਪਰੇ।
ਅੱਛਾ ਜੀ।
ਆਹ ਅੱਧੀ ਬੋਤਲ ਹੋ ਗਈ ਹੁਣ, ਜਾਂ ਹੁਣ ਇਹ ਭਰ ਗਈ, ਇਹਨੂੰ ਤੋੜ ਲਓ, ਜਾਂ ਹੁਣ ਇਹਦੀ ਸ਼ਰਾਬ ਆਉਣੋਂ ਹਟ ਗਈ, ਪਾਣੀ ਆਉਣ ਲੱਗ ਗਿਆ।
ਅੱਛਾ ਜੀ।
ਇੱਥੋਂ ਤੱਕ ਦਾ ਮਤਲਬ ਉਹ ਜੇ ਸੌਦਾ ਜੋਖਦਾ, ਐਂ ਤੱਕੜੀ ਲੈ ਕੇ ਇੱਧਰ ਉਂਗਲ ਲਾ ਲਈ, ਇੱਧਰ ਉਂਗਲ ਲਾ ਕੇ ਸੌਦਾ ਸਹੀ। ਹੁਣ ਉਹ ਸੂਰਮਾ ਤੂੜੀ ਲਤੜੇ ਅੰਦਰ, ਤੇ ਇੱਕ ਦਲਬਾਰਾ ਰੰਦਾਸੀਆ ਸੀ, ਉਹਦੇ ਕੋਲ ਬੋਤੀ ਰੇਹੜੀ ਹੁੰਦੀ, ਉਹ ਤੂੜੀ ਢੋਂਦਾ ਸੀ ਤੇ ਉਹ ਗੱਡੀ ਭਰ ਕੇ ਲਿਆ ਤੂੜੀ ਦੀ, ਤੇ ਉਹ ਹੁਣ ਸੂਰਮੇ ਨੂੰ ਅੰਦਰ ਤੂੜੀ ਲਤੜਨ ਵਾੜਤਾ ਰਾਤ ਨੂੰ। ਤੇ ਉਹ ਦਲਬਾਰੇ ਕੋਲੇ ਲਾਟਣਾ, ਉਹ ਲਾਟਣਾ ਕਹੇ, ਸੂਰਮਾ ਇੱਧਰ ਨੂੰ ਲਤੜਾ, ਇੱਧਰ ਨੂੰ ਕਿੱਧਰ ਦਾ ਚਾਨਣਾ ਹੈ। ਉਹ ਕਹਿੰਦਾ, ਮੈਨੂੰ ਚਾਨਣ ਦਾ ਕੀ ਪਤਾ ਵੀ ਕਿੱਧਰ ਨੂੰ ਚਾਨਣਾ ਹੈ, ਮੈਨੂੰ ਕੋਈ ਚਾਨਣ ਦਾ ਨਹੀਂ ਪਤਾ। ਸਿੱਧਾ ਆਉਂਦਾ ਗਲੀ ਤੁਰਿਆ, ਸੋਟੀ ਦੀ ਹੁੱਜ ਮਾਰਦਾ ਮਾਰਦਾ ਆਪਦੇ ਬਾਰ ਗਿਆ, ਹੱਥ ਲਾ ਕੇ ਵੜ ਜਾਂਦਾ ਵੀ ਆਹ ਮੇਰਾ ਬਾਰ ਆ ਗਿਆ। ਜਿੰਦਾ ਲੱਗਿਆ ਜਿੰਦਾ ਖੋਲ੍ਹ ਲੈਂਦਾ, ਕੁੰਡਾ ਲੱਗਿਆ ਕੁੰਡਾ ਖੋਲ੍ਹ ਲੈਂਦਾ। ਫੀਮ ਦਾ ਠੇਕਾ ਵੀ ਰੱਖਿਆ, ਫੀਮ ਵੇਚੀ, ਸ਼ਰਾਬ ਦਾ ਠੇਕਾ ਵੀ ਰੱਖਿਆ, ਸ਼ਰਾਬ ਵੀ ਵੇਚੀ। ਤੇ ਦੁਕਾਨ, ਤੂੰ ਲਾ ਲੈ ਵੀ ਦੁਕਾਨ ਅੱਖਾਂ ਤੋਂ ਬਿਨਾਂ ਚੱਲਦੀ ਨਹੀਂ।
ਤਾਸ਼ ਖੇਡਦਾ ਰਿਹਾ।
ਤਾਸ਼ ਖੇਡਦਾ, ਬਰੀਆਂ ਕਵਿੱਛਰੀਆਂ, ਦੂਤ ਬਾਦਸ਼ਾਹ, ਰੂਪ ਬਸੰਤ, ਸਾਨੂੰ ਬਹੁਤ ਕੁਝ ਸੁਣਾਉਂਦਾ। ਹੁਣ ਉਹਦੇ ਵਿੱਚੋਂ ਸਾਡੇ ਕੋਈ ਕੁਛ ਖਾਸ ਯਾਦ ਨਹੀਂ, ਕਿਉਂ ਉਦੋਂ ਸਾਡੀ ਮਸ਼ਹੂਰ ਮੱਤ ਸੀਗੀ। ਹੁਣ ਸਾਡੇ ਪੰਡਤ ਸੀਗੇ ਜਿਹੜੇ ਰਾਮ ਪੰਡਤ ਜੀ, ਜਿਹਨਾਂ ਨੂੰ ਅਸੀਂ ਕਹਿ ਦਿੰਦੇ, ਨਾਂ ਤਾਂ ਇਹਦਾ ਕਾਗਜ਼ 'ਚ ਰਾਮ ਲਾਲ ਹੈ, ਪਰ ਅਸੀਂ ਇਹਨਾਂ ਨੂੰ ਰਾਮ ਕਹਿ ਕੇ ਪੁਕਾਰਦੇ ਸੀ। ਤੇ ਸਾਡੇ ਮਤਲਬ ਰਿਸ਼ਤੇ ਤੌਰ ਤੇ, ਉਹਦੇ ਤੌਰ ਤੇ ਸਾਡੇ ਚਾਚਾ ਜੀ ਲੱਗਦੇ ਸੀ, ਪਰ ਅਸੀਂ ਪੰਡਤ ਹੀ ਕਹਿੰਦੇ, ਰਾਮ ਬਾਬਾ ਹੀ ਕਹਿੰਦੇ ਸੀ, ਬਾਬਾ ਰਾਮ, ਬਾਬਾ ਰਾਮ ਕਹਿ ਕੇ ਪੁਕਾਰਦੇ ਸੀ। ਇਹਨਾਂ ਪੰਡਤਾਂ ਕੋਲੋਂ ਸਾਨੂੰ ਬਹੁਤ ਕੁਝ ਮਿਲਿਆ, ਜਿਹੜੀਆਂ ਗੱਲਾਂ ਉਹਨਾਂ ਦੀਆਂ ਸਾਡੇ ਯਾਦ ਵੀ ਹੈ। ਤੇ ਜਿਹੜੀਆਂ ਸੂਰਮੇ ਦੀਆਂ ਗੱਲਾਂ ਸੀ, ਇਹਦੇ ਵਿੱਚੋਂ ਸਾਡੇ ਕੁਝ ਯਾਦ ਨਹੀਂ, ਸਾਨੂੰ ਸੁਣਾਇਆ, ਸਾਡੇ ਕੋਲ ਯਾਦ ਕੁਝ ਨਹੀਂ ਰਿਹਾ। ਹੁਣ ਇੱਕ ਸ਼ਬਦ ਬੋਲਦਾ ਹੁੰਦਾ ਪੰਡਤ, ਚਾਰ ਸ਼ਬਦ ਆ ਇਕੱਠੇ। ਉਹ ਬੋਲਦਾ ਹੁੰਦਾ, ਕਹਿੰਦਾ ਵੀ ਜੇ ਚੜ੍ਹਿਆ ਤਾਂ ਮੁੜ ਕੇ ਉਤਰਿਆ ਕੋਈ ਨਹੀਂ, ਜੇ ਪਾਇਆ ਤਾਂ ਕੱਢੇ ਨਹੀਂ, ਜੇ ਫੜੀ ਹੈ ਤਾਂ ਛੱਡੀ ਨਹੀਂ, ਜੇ ਚੱਕੀ ਹੈ ਤਾਂ ਸਿੱਟੀ ਨਹੀਂ। ਆਹ ਖੋਟੇ ਚਾਰ ਸ਼ਬਦ, ਪਰ ਇਹਦਾ ਜਵਾਬ ਵੀ ਸਾਨੂੰ ਪੰਡਤ ਹੀ ਦਿੰਦਾ ਸੀ।
ਅੱਛਾ ਜੀ।
ਇਹਦਾ ਅੰਤਰ ਉੱਤਰ ਦਿੰਦਾ ਸੀ, ਕਹਿੰਦਾ ਵੀ ਦੇਖ, ਜਿਹੜਾ ਸ਼ਬਦ ਹੈ, ਜੇ ਚੜ੍ਹਿਆ ਤਾਂ ਉਤਰਿਆ ਨਹੀਂ। ਜਿਹੜਾ ਧਰੂ ਭਗਤ ਹੈ, ਉਹ ਜਦੋਂ ਤੋਂ ਉੱਥੇ ਡਿਊਟੀ ਤੇ ਖੜ੍ਹਾ ਹੈ, ਉਦੋਂ ਬਾਅਦ ਉਹ ਛਿਪਿਆ ਕੋਈ ਨਹੀਂ। ਇਹ ਸ਼ਬਦ ਹੈ, ਜੇ ਚੜ੍ਹਿਆ ਤਾਂ ਉਤਰਿਆ ਨਹੀਂ, ਧਰੂ ਭਗਤ। ਜਿਹੜਾ ਦੂਜਾ ਸ਼ਬਦ ਹੈ ਨਾਲ ਵੀ ਜੇ ਪਾਇਆ ਤਾਂ ਕੱਢੇ ਹੀ ਨਹੀਂ, ਉਹ ਕੀ ਚੀਜ਼ ਹੈ? ਸਾਡੇ ਪਿੰਡਾਂ ਦੇ ਵਿੱਚ ਅੱਗੇ ਲੋਕ ਖੂਹ ਲਾਉਂਦੇ ਸਾਂਝੇ ਪਾਣੀ ਪੀਣ ਵਾਸਤੇ।
ਚੱਕ ਪਾਉਂਦੇ।
ਹਾਂ, ਚੱਕ ਨੂੰ ਭੇਜਿਆ ਜਾਂਦਾ।
ਉਹ ਚੱਕ ਜਿਹੜਾ ਹੁੰਦਾ ਸੀ, ਉਹ ਜ਼ਿਆਦਾ ਤੌਰ ਤੇ ਰੇਰੂ ਦੀ ਲੱਕੜ ਦਾ ਹੁੰਦਾ ਸੀ ਕਿ ਰੇਰੂ ਦੀ ਲੱਕੜ ਪਾਣੀ 'ਚ ਗਲਦੀ ਨਹੀਂ।
ਉਹ ਬਣਾ ਕੇ ਗੋਲ ਜਦੋਂ ਚੱਕ ਪੈਂਦਾ ਤਾਂ ਮਾਈਆਂ ਜਾਂਦੀਆਂ ਕਿ ਜਿਵੇਂ ਆਪਾਂ ਇੱਕ ਬੰਦੇ ਦੇ ਸਸਕਾਰ ਤੇ ਜਾਂਦੇ ਹਾਂ ਨਾ, ਮਾਈਆਂ ਹੁਣ ਸਸਕਾਰ ਤੇ ਜਾਂਦੀਆਂ, ਕੋਈ ਲੋਹੀ ਉਹਦੇ ਤੇ ਪਾਤਾ, ਕਿਸੇ ਨੇ ਚਾਦਰਾ ਪਾਤਾ, ਉੱਤੇ ਕੱਪੜਾ ਪਾਤਾ ਕਿ ਇਹ ਆਖਰੀ ਵਾਰ ਹੈ, ਮੁੜ ਕੇ ਇਹਨੇ ਆਉਣਾ ਨਹੀਂ। ਉਹ ਚੱਕ ਦੇ ਉੱਤੇ ਵੀ ਮਤਲਬ ਕਿ ਮਾਈਆਂ ਕੱਪੜੇ ਪਾਉਂਦੀਆਂ। ਲੋਕ ਉਦੋਂ ਚੌਲਾਂ ਦੇ ਕੜਾਹੇ ਕੱਢਦੇ, ਜਿਨ੍ਹਾਂ ਦੇ ਚੱਕ ਪੈਣਾ ਹੁੰਦਾ ਜਾਂ ਕਿਸੇ ਖੇਤ ਪਾਉਣਾ ਹੁੰਦਾ, ਬੋਰ ਕਰਦਾ ਅਗਲਾ ਖੂਹ ਲਾਉਂਦਾ ਜਾਂ ਕੋਈ ਪਿੰਡ 'ਚ ਹੁੰਦਾ, ਤਾਂ ਉੱਥੇ ਪੂਰਾ ਵਧੀਆ ਇੰਤਜ਼ਾਮ ਬਣਾ ਕੇ ਉਹ ਪਾ ਕੇ ਕਿ ਇਹ ਅੱਜ ਤੋਂ ਮੁੜ ਕੇ ਇਹਨੇ ਆਉਣਾ ਨਹੀਂ। ਜੇ ਕਿਸੇ ਨੇ ਖੂਹ ਵੀ ਉਧੇੜ ਲਿਆ ਲਾਇਆ ਹੋਇਆ ਤਾਂ ਚੱਕ ਨਹੀਂ ਨਿਕਲਿਆ ਬਾਹਰ। ਇਹਦਾ ਸ਼ਬਦ ਸੀ ਜਿਹੜਾ ਕਿ ਜੇ ਪਾਇਆ ਤਾਂ ਮੁੜ ਕੇ ਕੱਢਿਆ ਕੋਈ ਨਹੀਂ। ਦੂਜਾ ਸ਼ਬਦ ਸੀ ਨਾਲ ਤੀਜਾ ਜਿਹੜਾ ਕਿ ਜੇ ਫੜੀ ਆ ਤਾਂ ਛੱਡੀ ਨਹੀਂ। ਇੱਕ ਚੰਨਣ ਗੇਲੀ ਨੂੰ ਕਾਰਕੋਟੀ ਨਾਗ ਨੇ ਕੁੰਡਲੀ ਮਾਰੀ ਸੀ ਤੇ ਕਾਰਕੋਟੀ ਨਾਗ ਵੀ ਮਰ ਗਿਆ ਤੇ ਉਹ ਚੰਨਣ ਗੇਲੀ ਵੀ ਮਰ ਗਈ, ਪਰ ਉਹਨੂੰ ਛੱਡੀ ਕੋਈ ਨਹੀਂ। ਚੌਥਾ ਸ਼ਬਦ ਸੀ ਸਾਡਾ ਜਿਹੜਾ ਵੀ ਜੇ ਚੱਕੀ ਆ ਤਾਂ ਸਿੱਟੀ ਨਹੀਂ। ਇਹ ਸਾਡੀ ਧਰਤੀ ਕਹਿ ਲਓ ਕਿ ਇਹ ਧਰਤੀ ਕਾਹਤੇ ਖੜ੍ਹੀ ਹੈ? ਆਖੇ ਧੌਲੇ ਬੈਲ ਦੇ ਸਿਰ ਤੇ। ਆਖੇ ਉਹ ਕਾਹਤੇ ਖੜ੍ਹਾ? ਉੱਥੇ ਵੀ ਸ਼ਬਦ ਆ ਜਾਂਦਾ, ਉਹ ਕਾਹਤੇ ਖੜ੍ਹਾ? ਉਹ ਧਰਮ ਦਇਆ ਕਾ ਪੂਤ। ਮਹਾਰਾਜ ਦੀ ਬਾਣੀ ਸ਼ਬਦ ਆਉਂਦਾ ਹੈ, ਧੌਲਾ ਬਲਦ ਧਰਮ ਦਇਆ ਕਾ ਪੂਤ, ਉਹ ਦਇਆ ਦਾ ਪੂਤ ਹੈ, ਉਸ ਦੇ ਸਹਾਰੇ ਧਰਤੀ ਖੜ੍ਹੀ ਹੈ। ਕੀ ਚਾਰ ਸ਼ਬਦ ਪੰਡਤ ਜੀ ਸਾਨੂੰ ਇਹ ਸੁਣਾਉਂਦੇ ਤੇ ਫਿਰ ਵਰਣਨ ਵੀ ਉਹ ਆਪ ਕਰਦੇ ਤੇ ਬਹੁਤੀਆਂ ਗੱਲਾਂ ਦਾ ਮਤਲਬ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਕੀ ਬੋਲ ਗਏ। ਇੱਕ ਵਾਰਿਸ ਸ਼ਾਹ ਦੀ ਕਿਤਾਬ ਦੇ ਵਿੱਚ ਸ਼ਬਦ ਸੀ, ਉਹ ਵਾਰਿਸ ਸ਼ਾਹ ਨੇ ਬੋਲਿਆ ਸੀ। ਵਾਰਿਸ ਸ਼ਾਹ ਨੇ ਬੋਲਿਆ ਸੀ, ਕਹਿੰਦਾ, ਬੈਠਾ ਬਾਲ ਮੁੰਮੇ ਜੱਟੀ ਉੱਨ ਤੁੰਮੇ, ਮਾਰ ਹੋਕੜੇ ਚਿੜੀਆਂ ਉਡਾਰਦੀ ਏ। ਹੁਣ ਤੁਸੀਂ ਦੱਸੋ ਵੀ ਉਹ ਕਿੱਥੇ ਬੈਠੀ ਸੀ? ਚਾਰ ਕੰਮ ਕਰਦੀ ਸੀ ਉਹ। ਉਹ ਬੈਠੀ ਕਿੱਥੇ ਸੀ?
ਚਰਖਾ ਕਰਦੀ ਸੀ, ਗਲੋਟੇ ਲੀਰਦੀ ਸੀ।
ਚਰਖਾ ਵੀ ਕਰਦੀ ਸੀ, ਬੈਠਾ ਬਾਲ ਮੁੰਮੇ, ਦੁੱਧ ਦਿੰਦੀ ਸੀ ਬੱਚੇ ਨੂੰ। ਬੈਠਾ ਬਾਲ ਮੁੰਮੇ ਜੱਟੀ ਉੱਨ ਤੁੰਮੇ, ਚਰਖਾ ਕਰਦੀ ਸੀ, ਉੱਨ ਵੀ ਕਰਦੀ ਸੀ। ਮਾਰ ਹੋਕਰੇ ਚਿੜੀਆਂ ਉਡਾਰਦੀ ਏ, ਬੈਠੀ ਮਨੇ ਤੇ ਐ, ਬਾਜਰਾ ਵੀ ਕਰਦੀ ਐ, ਖੇਤ ਬੈਠੀ ਐ। ਇਵੇਂ ਜਿਵੇਂ ਸਾਡੇ ਪੰਡਤ ਜੀ ਇਹ ਚਾਰ ਪੰਜ ਕੰਮ ਕਰਦੇ ਸੀ, ਗ੍ਰੰਥੀ ਵੀ ਸੀ ਤੇ ਜੱਟ ਸਿੱਖ ਵੀ ਸੀ ਤੇ ਕਵੀਸ਼ਰ ਵੀ ਸੀ, ਇਹ ਮੀਰ ਆਪ ਵੀ ਸੀ। ਇਹਨਾਂ ਦੇ ਵਿੱਚ ਕੋਈ ਘਾਟ ਨਹੀਂ ਸੀ, ਮਤਲਬ ਵੀ ਉਸ ਵੇਲੇ ਇਹਨਾਂ ਨੇ ਕਵੀਸ਼ਰੀਆਂ ਪਤਾ ਨਹੀਂ ਕਿਉਂ ਨਹੀਂ ਕਰੀਆਂ ਜਾਂ ਸਮਾਂ ਨਹੀਂ ਮਿਲਿਆ, ਸਮਾਂ ਘੱਟ ਸੀ। ਤੇ ਇਸ ਕਰਕੇ ਹੀ ਸਾਡੇ ਮਤਲਬ ਇਹਨਾਂ ਦੇ ਬਾਰੇ ਤੁਹਾਨੂੰ ਦੱਸਾਂਗੇ ਤਾਂ ਇਹਨਾਂ ਦੀ ਕੋਈ ਫੋਟੋ ਨਾਲ ਲਾ ਕੇ ਕਿਤੇ ਫੇਰ ਸਹੀ। ਅੱਜ ਆਪਾਂ ਇੰਨਾ ਹੀ ਰੱਖ ਲਈਏ। ਜਿਵੇਂ ਕਹਿੰਦੇ ਵੀ ਜੇ ਜਿਉਂਦੇ ਰਹੇ ਤਾਂ ਅੱਲਾ ਨੇ ਚਾਹਿਆ ਫੇਰ ਸਹੀ ਕਿਤੇ, ਮਰ ਗਏ ਤਾਂ ਰੱਬ ਰਾਜ਼ੀ।